ਯਾਰ ਕਿਰਾਏ ਤੇ ਕਮਰਾ ਦੱਸਦਾ ਸੀ, ਦੱਸਦਾ ਇੱਥੇ ਜੇ ਇਹਨੂੰ ਪੁੱਛਦੇ ਆ ਯਾਰ। ਸਤਿ ਸ੍ਰੀ ਅਕਾਲ ਅੰਕਲ ਜੀ।
ਬਹਿ ਜਾਓ, ਬਹਿ ਜਾਓ।
ਹਾਂਜੀ।
ਅੰਕਲ ਚ ਤੇ ਚਾਚੇ ਚ ਕੋਈ ਫਰਕ ਹੈ?
ਚਾਚੇ ਚ?
ਹਾਂ।
ਅੱਛਾ, ਹੁਣ ਤੁਹਾਨੂੰ ਮੈਂ ਚਾਚਾ ਕਵਾਂ ਫੇਰ ਕਮਰਾ ਦਵਾਂਗੇ?
ਹਾਂ, ਚਾਚਾ ਕਹਦੇ ਫਿਰ ਕੀ ਹੈ?
ਨਹੀਂ ਨਹੀਂ, ਅੰਕਲ ਹੀ ਸਹੀ ਹੈ। ਤੂੰ ਤੂੰ ਕਿਰਾਏ ਤੇ ਕਮਰਾ ਦੱਸ, ਹੈਗਾ ਕਿ ਕੋਈ ਨਹੀਂ?
ਠੀਕ ਹੈ, ਉਹ ਕਿਰਾਏ ਤੇ ਕਮਰਾ ਦੇ ਦਾਂਗੇ, ਇਹ ਗੱਲ ਹੈ ਕੋਈ?
ਹੈਗਾ?
ਹਾਂ, ਹੈਗਾ ਕਮਰਾ।
ਚਲੋ ਦਿਖਾਓ ਫਿਰ, ਆਜੋ।
ਦਿਖਾ ਦਿੰਦੇ, ਆ ਜਾਓ।
ਆ ਬੈਗ ਪਿਆ ਰਹਿੰਦੀ, ਕੋਈ ਚੱਕਰ ਨਹੀਂ।
ਪਿਆਰਿਆਂ ਦੇ ਕੋਈ ਗੱਲ ਨਹੀਂ, ਬੈਗ ਨੂੰ ਕੋਈ ਨਹੀਂ ਚੱਕਦਾ ਤੇ ਹਿਲਾਉਂਦਾ ਹੀ ਨਹੀਂ ਬੈਗ ਨੂੰ ਕੋਈ।
ਚਲੋ ਇੱਧਰ ਹੈਗੇ।
ਇੱਧਰ ਹੈ ਜੀ, ਇੱਧਰ ਆ ਜਾਓ।
ਇਹਦਾ ਪਸ਼ੂਆਂ ਵਾਲਾ ਲੱਗਦਾ ਮੈਨੂੰ ਤਾਂ।
ਉਹ ਪਸ਼ੂ ਵਾਲਾ ਕਿਉਂ, ਘਰ ਵੀ ਆ।
ਕੀ ਰੇਟ ਰੂਟ ਅੰਕਲ ਜੀ ਇੱਥੇ ਫਿਰ?
ਉਹ ਰੇਟ ਹੈਗਾ ਦਸ ਹਜ਼ਾਰ ਰੁਪਇਆ ਡੇ ਹੈ।
ਉਹ ਦਸ ਹਜ਼ਾਰ?
ਦਸ ਹਜ਼ਾਰ।
ਇੰਨਾ ਕੀ ਫਾਈਵ ਸਟਾਰ ਆ ਇਹ?
ਉਹ ਫਸਟ ਸਟਾਰ ਹੀ ਹੈ ਯਾਰ, ਫਸਟ ਸਟਾਰ ਨੂੰ ਮੇਰੇ ਵਾਸਤੇ ਤਾਂ ਫਸਟ ਸਟਾਰ ਹੀ ਹੈ।
ਕਿਹੜਾ ਕਮਰਾ ਦਿਖਾ ਦਿਓ। ਮੈਨੂੰ ਤਾਂ ਪਸ਼ੂਆਂ ਵਾਲਾ ਲੱਗਦਾ, ਕਿੱਧਰ ਲੈ ਆਇਆ ਯਾਰ?
ਉਹ ਨਹੀਂ, ਪਸ਼ੂ ਵਾਲਾ ਕੋਲ ਆ ਜਾ, ਵੇਖ।
ਹੁਣ ਦੱਸ ਅੰਕਲ ਕੀ ਰੇਟ ਆ ਉਹਦਾ ਪਸ਼ੂਆਂ ਵਾਲਾ ਕਮਰਾ? ਮੈਨੂੰ ਲੱਗਦਾ ਤੈਨੂੰ ਇੱਥੇ ਪਸ਼ੂਆਂ ਚ ਵਾੜਤਾ ਉਹਨਾਂ ਨੇ, ਮੰਜਾ ਤੇਰਾ ਲਾਤਾ ਤੂੜੀ ਵਾਲੇ ਚ।
ਬਾਈ ਰੁਪਿਆ ਦਸ ਹਜ਼ਾਰ ਲੱਗੂਗਾ, ਰਹਿਣਾ ਰਹਿ, ਨਹੀਂ ਰਹਿਣਾ ਤੇਰੀ ਸਲਾਹ ਹੈ। ਇੱਥੇ ਕਲਾਕਾਰ ਬਹੁਤ ਆ ਕੇ ਗਏ ਆ।
ਆਹ ਕਲਾਕਾਰ ਆ ਕੇ ਗਏ ਆ ਆਹ ਕਮਰਿਆਂ 'ਚ?
ਐਡੀ ਕੋਈ ਗੱਲ ਨਹੀਂ। ਹਾਂਜੀ, ਕਲਾਕਾਰ ਆ ਕੇ ਗਏ ਇੱਥੇ।
ਓਏ ਆਹ ਕਮਰਿਆਂ 'ਚ ਤਾਂ ਕੋਈ ਜਾਨਵਰ ਨਾ ਰਾਤ ਕੱਟੇ।
ਵਾਹ ਵੀ ਵਾਹ। ਉਹ ਜਾਨਵਰ ਕਿਉਂ ਨਾ ਰਾਤ ਕੱਟੇ, ਬੰਦੇ ਕੱਟਦੇ ਰਾਤ ਇੱਥੇ, ਜਾਨਵਰ ਨਾ ਕੱਟੇ।
ਓ ਜਾ ਯਾਰ।
ਉਹ ਨਹੀਂ ਨਹੀਂ ਭਾਈ, ਤੇਰੀ ਸਲਾਹ ਹੋ।
ਹੁਣ ਤੂੰ ਸਹੀ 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 ਦੱਸ ਦੇ ਯਾਰ ਰੇਟ।
ਨਹੀਂ ਸਹੀ ਤੈਨੂੰ ਦੱਸਤਾ ਰੇਟ, ਬਸ ਇਹ ਘੱਟ ਨਹੀਂ ਦਿੰਦਾ।
ਕੀ ਫੈਸਿਲਿਟੀਆਂ ਕੀ ਕੀ ਹੈ ਦੱਸ। ਦਸ ਹਜ਼ਾਰ ਦੇ ਦੂੰਗਾ, ਲੈ ਦੱਸ।
ਨਹੀਂ ਨਹੀਂ, ਫੈਸਿਲਿਟੀ ਲੈ, ਰੋਟੀ ਪਾਣੀ ਮੇਰਾ ਹੈਗਾ, ਮੈਨੂੰ ਤਾਂ ਆਪ ਨੂੰ ਨਹੀਂ ਮਿਲਦਾ, ਤੈਨੂੰ ਕਿੱਥੇ ਰੋਟੀ ਪਾਣੀ ਖਵਾ ਦੂੰਗਾ।
ਰੋਟੀ ਪਾਣੀ ਤੇਰਾ ਹੋਊਗਾ? ਲੈ ਦਸ ਹਜ਼ਾਰ ਚ ਰੋਟੀ ਪਾਣੀ ਤੇਰਾ ਹੋਊਗਾ?
ਨਹੀਂ ਬਾਈ ਜੀ, ਕੋਈ ਰੋਟੀ ਪਾਣੀ ਨਹੀਂ। ਪਾਣੀ ਇੱਥੇ ਤੈਨੂੰ ਇੱਥੇ ਮਿਲ ਸਕਦਾ ਟੂਟੀ ਤੋਂ, ਉਹ ਵੀ ਆਪਦਾ ਨਹਾ ਧੋ ਲੈਣਾ, ਭਰਨਾ ਤੈਨੂੰ ਪਊਗਾ, ਸਾਰਾ ਕੁਝ ਤੈਨੂੰ ਕਰਨਾ ਪਊਗਾ।
ਲੈ ਟੂਟੀ ਤੋਂ ਲੀੜੇ ਧੋਤੇ ਮਿਲਣਗੇ ਮੈਨੂੰ?
ਐਵੇਂ ਮਿਲਣਗੇ ਲੀੜੇ ਧੋਤੇ?
ਲੈ ਯਾਰ, ਉਹ ਫਿਰ ਦਸ ਹਜ਼ਾਰ ਤੂੰ ਕਾਹਦਾ ਮੰਗਦਾਗਾ?
ਨਹੀਂ, ਕਾਸ ਚੀਜ਼ ਦੇ ਲੀੜੇ ਧੋਤੇ ਮਿਲਣਗੇ ਤੈਨੂੰ?
ਓ ਯਾਰ ਦਸ ਹਜ਼ਾਰ ਕਾਹਦਾ ਮੰਗਦਾ ਮੈਨੂੰ ਐਂ ਦੱਸ ਦੇ।
ਉਹ ਮੇਰੇ ਕਿਹੜਾ ਇੱਥੇ ਤੂੰ ਸਰਕਾਰੀ ਨੌਕਰੀ ਆ ਕੇ ਲੱਗਿਆ ਜਿਹੜੀ ਮੈਂ ਤੈਨੂੰ ਲੀੜੇ ਧੋ ਧੋ ਦੇਊਂਗਾ।
ਓ ਜਾ ਯਾਰ, ਕਮਾਲ ਆ ਯਾਰ।
ਹਾਂ,
ਉਹ ਗੁਰੂਆ ਦਸ ਹਜ਼ਾਰ ਚ ਮੈਨੂੰ ਐਂ ਤਾਂ ਦੱਸੋ ਵੀ ਇਹਦੇ ਵਿੱਚ ਦਸ ਹਜ਼ਾਰ ਚ ਮੈਨੂੰ ਮਿਲੂਗਾ ਕੀ, ਮੈਨੂੰ ਐਂ ਤਾਂ ਦੱਸੋ।
ਇਹਦੇ ਚ ਇਹ ਚ ਮਿੱਤਰਾ ਫੈਸਿਲਿਟੀ ਕੋਈ ਨਹੀਂ।
ਲੈ ਸਿੱਧਾ ਦਸ ਹਜ਼ਾਰ ਉੱਕਾ ਪੁੱਕਾ।
ਹਾਂ, ਸਿੱਧਾ ਉੱਕਾ ਪੁੱਕਾ ਦਸ ਹਜ਼ਾਰ ਹੈ। ਪਾਣੀ ਭਰਨਾ ਟੂਟੀ ਤੋਂ ਭਰਨਾ, ਰਹਿਣਾ ਰਹਿ ਜਾ, ਨਹੀਂ ਰਹਿਣਾ ਤੇਰੀ ਸਲਾਹ।
ਅੱਛਾ ਯਾਰ, ਹੁਣ ਫਿਰ ਯਾਰ ਇੱਕ ਗੱਲ ਹੋਰ ਆ, ਮੈਨੂੰ ਰਾਤ ਨੂੰ ਨੀਂਦ ਚ ਉੱਠਣ ਦੀ ਆਦਤ ਆ।
ਹਾਂਜੀ ਹਾਂਜੀ। ਹਾਂ,
ਉਹ ਨਾ ਸੋਚੀ ਮੈਂ ਰਾਤ ਨੂੰ ਤੇਰਾ ਗਲ ਫੜ ਲਿਆ ਪਰਿਵਾਰ ਚ ਉੱਠ ਕੇ, ਇਹ ਇਸ ਗੱਲ ਦੀ ਕੋਈ ਗਰੰਟੀ ਨਹੀਂ ਮੇਰੀ।
ਉਹ ਨਹੀਂ, ਮੇਰਾ ਗਲ ਫੜੇਗਾ ਤਾਂ ਉਹ ਤਾਂ ਵੇਖੀ ਜਾਊਗਾ ਨਾ ਜਦੋਂ ਫੜੇਗਾ ਮੇਰਾ,
ਲੈ ਕਮਾਲ ਆ ਯਾਰ। ਮੈਨੂੰ ਰਾਤ ਨੂੰ ਨੀਂਦ ਚ ਉੱਠਣ ਦੀ ਆਦਤ ਆ।
ਉਹ ਤਾਂ ਬਾਅਦ ਦੀਆਂ ਗੱਲਾਂ। ਹਾਂ,
ਇੱਕ ਮੈਂ ਤੜਕੇ ਟਾਈਮ ਨਾਲ ਉੱਠ ਕੇ ਮੈਨੂੰ ਰੋਟੀ ਪਾਣੀ ਤਿਆਰ ਚਾਹੀਦਾ, ਦੇ ਦੇਂਗਾ?
ਫਿਰ ਉਹੀ ਰੋਟੀ ਪਾਣੀ ਵਾਲੀ ਗੱਲ, ਰੋਟੀ ਪਾਣੀ ਰੋਟੀ ਪਾਣੀ ਪੂਣੀ ਨਹੀਂ ਮਿਲਣਾ ਕੋਈ ਵੀ।
ਲੈ
ਮੈਂ ਕੋਈ- ਨਹੀਂ, ਰੋਟੀ ਪਾਣੀ ਮੈਂ ਤੈਨੂੰ ਕਾਹ ਦੇਣਾ ਇੱਥੇ, ਤੂੰ ਪ੍ਰਾਹੁਣਾ ਆਇਆ ਯਾਰ, ਹੱਦ ਹੋ ਗਈ।
ਉਹ ਪ੍ਰਾਹੁਣਾ ਇਹਦੀ ਫਿਰ ਦਸ ਹਜ਼ਾਰ ਤੂੰ ਕਾਹਦਾ ਲੈਣਾ?
ਹਾਂ ਨਹੀਂ, ਦਸ ਹਜ਼ਾਰ ਤੇ ਇੱਥੇ ਰਹਿਣ ਦਾ ਲੈਣਾ ਮੈਂ।
ਚੱਲ ਠੀਕ ਹੈ ਯਾਰ, ਆਪਣੇ ਨਹੀਂ ਜੱਜਦਾ ਅੰਕਲ, ਮੈਂ ਕਿਤੇ ਹੋਰ ਪਤਾ ਕਰਨਾ, ਮੈਂ ਕਿਤੇ ਹੋਰ ਪਤਾ ਕਰਨਾ।
ਹਾਂ ਹਾਂ, ਨਹੀਂ ਜਾਇਦਾ ਤੇ ਤੇਰੀ ਸਲਾਹ ਬਾਈ, ਕੋਈ ਗੱਲ ਨਹੀਂ।
ਕੀ ਯਾਰ, ਇਹ ਤਾਂ ਜਵਾਬ ਦੇ ਗਿਆ। ਹੁਣ ਕਿੱਥੇ ਲੱਭੀਏ ਯਾਰ, ਬੈਗ ਚੱਕੀਏ ਕਿੱਥੋਂ? ਕੋਈ ਹੋਰ ਵੇਹਨੇ ਆ ਯਾਰ ਬੰਦਾ, ਹੋਰ ਕੀ ਹੈ ਯਾਰ। ਉਹ ਹੋਰ ਬਾਈ ਯਾਰ, ਇੱਥੇ ਕਿਰਾਏ ਤੇ ਕਮਰਾ ਨਹੀਂ ਮਿਲਦਾ ਕੋਈ?
ਬਰਾੜ ਸਾਹਿਬ ਜੀ ਦੇ ਉਧਰ ਕਮਰੇ, ਬਰਾੜ ਸਾਹਿਬ ਜੀ ਦਿੰਦੇ ਆ ਕਿਰਾਏ ਤੇ।
ਹੈ? ਕਿਹੜੇ ਬਰਾੜ ਸਾਹਿਬ?
ਉੱਧਰ ਉੱਪਰ ਤੇ ਬਰਾੜ ਸਾਹਿਬ।
ਚੱਲ ਦਵਾ ਯਾਰ ਬਾਈ, ਯਾਰ ਤੇਰਾ ਧੰਨਵਾਦ ਯਾਰ। ਮੈਨੂੰ ਨਾ, ਮੈਂ ਦੂਰੋਂ ਆਇਆ, ਇਹਨੇ ਮੇਰੀ ਭਕਾਈ ਕਰਾਤੀ। ਐਂ ਮੋੜ ਲਾ, ਐਂ ਮੋੜ ਲਾ ਬਾਈ। ਚੱਲ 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 ਯਾਰ, ਇੱਥੇ ਕੀ ਦੱਸਦਾ ਸੀ ਬਰਾੜ ਦਾ ਘਰ। ਚੱਲ ਯਾਰ, ਮੈਨੂੰ ਤਾਂ ਆਹ ਹੀ ਲੱਗਦਾ ਯਾਰ, ਪੁੱਛਦੇ ਆ ਚੱਲ। ਹੋਰ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਾਂ ਨੂੰ ਕਿਰਾਏ ਤੇ ਕਮਰਾ ਚਾਹੀਦਾ ਸੀਗਾ ਜੀ।
ਮਿਲ ਜੂਗਾ।
ਮਿਲ ਜੂਗਾ? ਕੀ ਰੇਟ ਰੂਟ ਆ?
ਹਾਂ। ਕਿੱਥੋਂ ਆਏ ਆ?
ਅਸੀਂ ਆਏ ਆਂਗੇ ਸਹਾਰਨੀ ਤੋਂ, ਇੱਥੇ ਡਿਊਟੀ ਆ ਆਪਣੀ।
ਅੱਛਾ।
ਦਿਖਾ ਦਿਓ ਕੋਈ ਕਮਰਾ ਹੈਗਾ ਤਾਂ।
ਹਾਂ, ਆ ਜਾ, ਦਿਖਾ ਦੇਣਾ।
ਪਹਿਲਾਂ ਦਿੰਨੇ ਆ ਤੁਸੀਂ ਕਮਰੇ ਤੇ?
ਹਾਂ, ਲੈ ਵਾਹ ਵੀ ਵਾਹ।
ਅੱਛਾ ਜੀ, ਚਲੋ ਦਿਖਾ ਦਿਓ, ਕੋਈ ਗੱਲ ਨਹੀਂ।
ਕਮਰੇ ਅਸੀਂ ਦਿੰਨੇ ਆ। ਕ- ਰੇਟ ਤੁਹਾਨੂੰ ਦੱਸ ਦਿਆਂਗੇ, ਰੇਟ ਕੋਈ ਜ਼ਿਆਦਾ ਨਹੀਂਗਾ।
ਕੀ ਰੇਟ ਰੂਟ ਆ ਜੀ? ਅੱਛਾ ਜੀ।
ਰੇਟ ਆ ਕਮਰਾ ਦੇ।
ਅੱਛਾ, ਆਪ ਕਮਰਾ ਹਾਲਤ ਕੀ ਤਾਂ ਚਲੋ।
ਇੱਥੇ ਕਈ ਕਲਾਕਾਰ ਆਏ ਜਿਹੜੇ ਕੋਈ ਦੋ ਦਿਨ ਰਿਹਾ, ਕੋਈ ਚਾਰ ਦਿਨ ਰਿਹਾ। ਜਿਵੇਂ ਪਹਿਲਾਂ ਦੀਦਾਰ ਸੰਧੂ ਜੀ ਆਏ।
ਅੱਛਾ, ਉਹ ਵੀ ਆ ਕੇ ਰਹਿ ਗਏ ਇੱਥੇ?
ਹਾਂ, ਉਹ ਇੱਥੇ ਰਹਿ ਕੇ ਗਏ ਆ ਦੋ ਤਿੰਨ ਦਿਨ ਤੇ, ਪਰ ਉਹ ਫਿਰ ਉਸ ਤੋਂ ਬਾਅਦ ਰੱਬ ਨੂੰ ਪਿਆਰੇ ਹੋ ਗਏ।
ਅੱਛਾ, ਹੋਰ?
ਤੇ ਫਿਰ ਉਸ ਤੋਂ ਬਾਅਦ ਆਇਆ ਬਿੰਦਰਖੀਆ ਆਇਆ, ਬਿੰਦਰਖੀਆ ਸਾਹਿਬ ਵੀ ਇੱਥੇ ਰਹਿ ਕੇ ਗਏ, ਪਰ ਉਹ ਵੀ ਵਿਚਾਰੇ ਗੱਡੀ ਚੜ੍ਹ ਗਏ।
ਅੱਛਾ, ਜਿੰਨੇ ਆਏ ਸਾਰੇ ਮਰੀ ਮੁਰੀ ਗਏ।
ਹਾਂ, ਉਸ ਤੋਂ ਬਾਅਦ ਨਹੀਂ ਮਰੀ ਤਾਂ ਚਲੋ ਉਹ ਤਾਂ ਕਿਸਮਤਾਂ ਦੀਆਂ ਗੱਲਾਂ, ਉਹ ਗੱਲ ਦੱਸਦਾ ਮੈਂ ਤੈਨੂੰ।
ਵੀ ਨੀਂਦ ਸੌਖੀ ਆਉਂਦੀ ਆ।
ਉਹ ਇੱਕ ਗੱਲ ਹੈ ਯਾਰ, ਮਤਲਬ ਇੱਕ ਗੱਲ ਹੈ।
ਅੱਛਾ ਜੀ।
ਹਾਂ, ਉਹ ਤੋਂ ਬਾਅਦ ਚਮਕੀਲਾ ਜੀ ਆਏ ਤੇ ਉਹ ਵੀ ਗੱਡੀ ਚੜ੍ਹ ਗਏ। ਫੇਰ ਇੱਥੇ ਕਰਨੈਲ ਬਰਾੜ ਨੂੰ ਜਾਣਦੇ ਹੋ? ਉਹਨਾਂ ਦਾ ਬਹੁਤ ਨਾਂ ਹੈ, ਬੜਾ ਫਿਲਮਾਂ ਫਿਲਮਾਂ 'ਚ ਉਹਨਾਂ ਨੇ ਕੰਮ ਕੀਤਾ ਹੈ।
ਹਾਂ, ਕਰਨੈਲ ਬਰਾੜ, ਰਾਣੀਆਂ ਭੜੋਲੇ ਵਾਲੀ ਪਿੰਡ ਆ ਉਹਨਾਂ ਦਾ।
ਹਾਂ ਹਾਂ ਹਾਂ, ਉਹ ਜਿਹੜੇ ਉਹਨਾਂ ਦਾ ਵੀ ਬਹੁਤ ਮਤਲਬ ਨਾਂ ਹੈ, ਉਹ ਵੀ ਇੱਥੇ ਰਾਤ ਰਹਿ ਕੇ ਗਏ ਆ। ਤੇ ਰਾਤ ਤਾਂ ਉਹ ਰਹਿ ਕੇ ਗਏ ਆ, ਬਾਕੀ ਖੰਘ ਜੀ ਤਾਂ ਉਹਨਾਂ ਨੂੰ ਵੀ ਲੱਗੀ ਪਈ ਹੈ। ਰੱਬ ਭਲੀ ਕਰੇ, ਕੰਮ ਅਜੇ ਕਈ ਕਰਨੇ ਆ ਵੀ ਚਲੋ।
ਅੱਛਾ ਜੀ,
ਅਹ,
ਚਲੋ ਮੈਨੂੰ ਫਿਰ ਦੱਸ ਦਿਓ ਕੀ ਰੇਟ ਰੂਟ ਆ ਫਿਰ।
ਰੇਟ ਤਾਂ ਬਸ ਆਹੀ ਆ, ਦਸ ਕੁ ਹਜ਼ਾਰ ਰੁਪਇਆ ਲੈਂਦੇ ਆ।
ਦਸ ਹਜ਼ਾਰ?
ਹਾਂ, ਕੋਈ ਜ਼ਿਆਦਾ ਨਹੀਂ ਲੈਂਦੇ।
ਦਸ ਹਜ਼ਾਰ, ਦਸ ਹਜ਼ਾਰ ਇੰਨੀ ਕੋਈ ਫੈਸਿਲਿਟੀ ਕੀ ਹੈ ਤੁਹਾਡੇ? ਕੀ ਕੀ ਸਿਸਟਮ ਆ, ਮੰਨ ਲਓ ਮੈਨੂੰ ਦੱਸੋ।
ਫੈਸਿਲਿਟੀ ਇਹ ਟੂਟੀ ਦਾ ਪਾਣੀ ਹੈ, ਪਿਓਰ ਪਾਣੀ ਹੈ।
ਟੂਟੀ ਦਾ ਪਾਣੀ ਆਉਂਦਾ ਕਿ ਸ਼ਰਬਤ ਆਉਂਦਾ? ਟੂਟੀ ਦਾ ਪਾਣੀ ਤਾਂ ਮੈਨੂੰ ਹਰੇਕ ਥਾਂ ਮਿਲੂਗਾ।
ਓਏ ਯਾਰ, ਉਹ ਤੇਰੀ ਗੱਲ ਸਹੀ ਹੈ, ਪਰ ਜਿਹੜਾ ਸਾਡੇ ਨਹਿਰ ਦਾ ਤੇ ਬੋਰ ਦਾ ਰਲਿਆ ਪਾਣੀ ਆਉਂਦਾ ਹੈ, ਸ਼ਹਿਦ ਵਰਗਾ ਪਾਣੀ ਹੈ।
ਯਾਰ ਤੂੰ ਤਾਂ ਪਾਣੀ ਸ਼ਰਬਤ ਬਣਾ ਲਿਆ। ਅੱਛਾ, ਹੋਰ ਕੀ ਕੀ ਫੈਸਿਲਿਟੀ ਹੈ, ਹੋਰ ਦੱਸ।
ਹੋਰ ਤੈਨੂੰ ਲੈਟਰਿੰਗ ਬਹਿਣ ਵਾਸਤੇ ਇੱਕ ਖੂਹੀ ਹੈ,
ਉਹ ਖੂਹੀ ਤਾਂ ਮੈਨੂੰ ਮਿਲੂਗੀ ਜਿੱਥੇ ਕਿਤੇ ਹੀ ਜਾਵੜਾ ਮੈਂ ਕਿਰਾਏ ਤੇ ਯਾਰ, ਖੂਹੀ ਤਾਂ ਦੇਵੋਗੇ ਤੁਸੀਂ।
ਉਹ ਭਰਾਵਾ ਕਈ
ਹੋਰ ਮੈਂ ਚੱਕ ਕੇ ਕਟੋਰਾ ਤੇ ਪਹਿਲਾਂ ਵਾਲੇ ਸਿਸਟਮ ਤਰ੍ਹਾਂ ਚੱਕ ਕੇ ਗੜਬੀ ਤੇ ਐ ਥੋੜੀ ਜਾਊਂਗਾ ਰਾਜਸਥਾਨ ਵਾਲਿਆਂ ਨੂੰ।
ਉਹ ਨਹੀਂ ਨਹੀਂ, ਉਹ ਤੇਰੀ ਗੱਲ ਵੀ ਮੈਂ ਮੰਨਦਾ, ਮੈਂ ਤੈਨੂੰ ਇਹ ਨਹੀਂ ਕਹਿੰਦਾ, ਮੈਂ ਤੈਨੂੰ ਸਾਰੀਆਂ ਫੈਸਿਲਿਟੀਆਂ ਯਾਰ, ਪਾਣੀ ਧਾਣੀ ਜੋ ਵੀ ਮਤਲਬ ਹੈ ਇੱਥੇ ਤੈਨੂੰ ਲੈਟਰਿੰਗ ਦਾ ਕੀ, ਹਰ ਆਪਦਾ ਠਾਠ ਨਾਲ ਆਇਆ, ਨਹਾਤਾ ਧੋਤਾ ਤੇ ਆਪਦਾ ਆਰਾਮ ਕੀਤਾ।
ਮੇਰਾ ਸਿਸਟਮ ਪਤਾ ਕੀ ਹੈ? ਮੇਰੇ ਟਾਈਮ ਆ, ਮੇਰਾ ਟਾਈਮ ਆ ਅੱਠ ਵਜੇ। ਅੱਠ ਵਜੇ ਮੈਂ ਡਿਊਟੀ ਤੇ ਜਾਣਾ, ਤਿਆਰ ਹੋ ਕੇ ਮੈਨੂੰ ਕੱਪੜੇ ਪ੍ਰੈਸ ਮਿਲਣ, ਬੂਟ ਧੋਤੇ ਮਿਲਣ, ਸਾਰਾ ਕੰਮ ਤਿਆਰ ਮਿਲੂਗਾ।
ਉਹ ਯਾਰ ਤੂੰ ਇੱਥੇ ਸਾਡੇ ਕਿਰਾਏ ਰਹਿਣਾ ਕਿ ਪ੍ਰਾਹੁਣੇ ਦੇ ਆਉਣ ਆਇਆ ਮੈਂ?
ਲੈ ਫਿਰ ਤੂੰ ਦਸ ਹਜ਼ਾਰ ਤਾਂ ਮੰਗ ਲਿਆ ਮੂੰਹ ਪਾੜ ਕੇ, ਉਹਦੀ ਫੈਸਿਲਿਟੀਆਂ ਤਾਂ ਦੋ ਮੈਨੂੰ।
ਓਏ ਉਹਦਾ ਕਿਰਾਏ ਮਤਲਬ ਕਿਰਾਇਆ ਕਿਰਾਇਆ ਲੈਣਾ ਤੇਰੇ ਤੋਂ।
ਅੱਛਾ, ਰਹਿਣ ਰਹਿਣ ਦਾ
ਹਾਂ, ਅਸੀਂ ਤੇਰੇ ਬੂਟ ਧੋਣ ਦਾ ਲਾਇਸੈਂਸ ਲਿਆ ਕੇ।
ਕਮਾਲ ਆ ਯਾਰ। ਪਤਾ ਕੀ ਚੱਕਰ ਆ ਜੀ, ਮੈਨੂੰ ਸਵੇਰੇ ਟਾਈਮ ਨਾਲ ਉੱਠ ਕੇ ਨਾਸ਼ਤਾ ਚਾਹੀਦਾ। ਮੈਂ ਸਵੇਰੇ ਪੰਜ ਵਜੇ ਵਾਕਿੰਗ ਕਰਨ ਜਾਂਦਾ, ਅੱਧਾ ਘੰਟਾ ਹੋ ਗਿਆ। ਅੱਧਾ ਘੰਟੇ ਤੋਂ ਬਾਅਦ ਆ ਕੇ ਮੈਂ ਉੱਥੇ ਅੱਧੇ ਘੰਟੇ ਤੋਂ ਆ ਕੇ ਮੈਨੂੰ ਦਸ ਆਂਡੇ ਚਾਹੀਦੇ ਆ ਉਬਲੇ ਹੋਏ। ਡਾਈਟ ਫੋਲੋ ਕਰਦਾ ਮੈਂ, ਇਹ ਚੀਜ਼ਾਂ ਮੈਨੂੰ ਮਿਲਣੀਆਂ ਚਾਹੀਦੀਆਂ ਗੀਆਂ।
ਅੱਛਾ
ਉਹ ਨਾ ਗੱਲ ਹੋਵੇ ਵੀ ਟਾਈਮ ਤੇ ਮੈਨੂੰ ਮਿਲਣਾ।
ਅੱਛਾ, ਫਿਰ ਤੂੰ ਤਾਂ ਨਾ ਸਾਡਾ ਕਿਰਾਏਦਾਰ ਹੋਇਆ, ਫਿਰ ਅਸੀਂ ਤੇਰੇ ਕਿਰਾਏਦਾਰ ਹੋਏ, ਕਿਉਂਕਿ ਤੇਰੇ ਅਸੀਂ ਲੱਗੇ ਰਹਾਂਗੇ ਅੱਗੇ ਪਿੱਛੇ, ਸਾਨੂੰ ਹੋਰ ਦਾ ਕੋਈ ਕੰਮ ਨਹੀਂ।
ਹਾਂਜੀ, ਫਿਰ ਤੁਸੀਂ ਦਸ ਹਜ਼ਾਰ ਕਾਹਦਾ ਮੰਗ ਲਿਆ? ਫਿਰ ਦਸ ਹਜ਼ਾਰ ਇੰਨਾ ਇੰਨਾ ਕਿਰਾਇਆ ਥੋੜੀ ਹੁੰਦਾ ਯਾਰ। ਸਹੀ ਸੀ ਦੱਸ।
ਉਹ ਦਸ ਹਜ਼ਾਰ ਦਾ ਕਿਰਾਇਆ ਹੀ ਲੈਣਾ ਅਸੀਂ ਭਾਈ।
ਨਹੀਂ, ਸਹੀ ਸੀ ਦੱਸ, ਸਹੀ ਸੀ ਕਰ ਲੋ।
ਨਹੀਂ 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 ਨਹੀਂ,
ਨਾਲੇ ਆਪਣੇ ਬੁੜੀਆਂ ਕਿੱਥੇ ਆ?
ਉਹ ਯਾਰ ਬੁੜੀਆਂ ਤੋਂ ਤੂੰ ਕੀ ਲੈਣਾ ਯਾਰ?
ਉਹ ਬੁੜੀਆਂ ਕਿੱਥੇ ਆ? ਉਹ ਫਿਰ ਯਾਰ ਕਮਾਲ ਆ ਯਾਰ। ਮੈਂ ਮੇਰੀ ਗੱਲ ਸੁਣ ਇੱਕ ਮਿੰਟ, ਤੁਸੀਂ ਵੀ ਪਰਿਵਾਰ ਵਾਲੇ ਆ, ਬੱਚਿਆਂ ਵਾਲੇ ਆ, ਮੇਰੀ ਤਾਂ ਗੱਲ ਸੁਣ ਲਓ।
ਹੂੰ।
ਮੇਰਾ ਪਰਿਵਾਰ ਆ, ਭਰਾ ਭਾਬੀ ਸਾਰੇ ਰਹਿੰਦੇ ਆ ਉੱਥੇ। ਮੈਨੂੰ ਸਾਰਾ ਰੋਟੀ ਪਾਣੀ, ਮਾਤਾ ਤਾਂ ਸਿਰ ਤੇ ਨਹੀਂ ਰਹੀ, ਤੇ ਮੈਨੂੰ ਸਾਰਾ ਰੋਟੀ ਪਾਣੀ ਭਾਬੀ ਦਿੰਦੇ ਸੀ।
ਅੱਛਾ।
ਮੈਂ ਕਹਿੰਦਾ ਭਾਬੀ ਜੀ ਇੱਧਰ ਆਓ, ਭਾਬੀ ਜੀ ਰੋਟੀ ਦਿਓ, ਭਾਬੀ ਜੀ ਪਾਣੀ ਦਿਓ।
ਹੂੰ।
ਉਹ ਫਿਰ ਮੈਂ ਮਤਲਬ ਕਿ ਤੈਨੂੰ ਭਰਾ ਮੰਨ ਲਿਆ, ਤੇਰੇ ਘਰ ਦੀ ਨੂੰ ਫਿਰ ਭਾਬੀ ਜੀ ਕਹਿ ਕੇ ਕਿਹਾ ਕਰੂੰ, ਭਾਬੀ ਜੀ ਰੋਟੀ ਬਣਾਓ। ਤੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਕਿਤੇ ਜਾਣਾ ਹੋਵੇ ਕੰਮ ਧੰਦੇ, ਭਾਬੀ ਨੂੰ ਮੇਰੇ ਭਰੋਸੇ ਛੱਡ ਕੇ ਜਾਵੜੋ, ਬਿਲਕੁਲ ਟੈਨਸ਼ਨ ਨਹੀਂ ਕੁਝ ਤੁਹਾਨੂੰ।
ਅੱਛਾ
ਭਲਾ ਦੱਸ ਦਿਨ ਨਾ ਮੁੜਿਓ।
ਅੱਛਾ, ਹੁਣ ਤੂੰ ਭਾਬੀ ਨੂੰ ਮਿਲਣਾ ਚਾਹੁੰਦਾ ਹੈ?
ਕਮਾਲ ਆ, ਮੈਂ ਤੁਸੀਂ ਗਲਤ ਨਾ ਸਮਝੋ ਬਾਈ ਸਾਹਿਬ, ਮੇਰੇ ਮਾਂ ਸਮਾਨ ਆ ਭਾਬੀ ਕਰ, ਕਮਾਲ ਆ। ਮੈਂ ਤਾਂ ਇੱਕ ਗੱਲ ਕਰਦਾ।
ਉਹ ਨਹੀਂ ਨਹੀਂ, ਹੁਣ ਤੂੰ ਮੇਰੀ ਗੱਲ ਸੁਣ, ਤੂੰ ਹੁਣ ਆਂਟੀ ਨੂੰ ਮਿਲਣਾ ਚਾਹੁੰਦਾ ਹੈ, ਮੇਰੇ ਘਰ ਵਾਲੀ ਨੂੰ ਮਿਲਣਾ ਚਾਹੁੰਦਾ। ਉਹ ਮੇਰੇ ਘਰ ਵਾਲੀ ਤਾਂ ਹਜੇ ਮੈਨੂੰ ਨਹੀਂ ਮਿਲੀ, ਉਹ ਤਾਂ ਰੱਬ ਨੂੰ ਪਿਆਰੀ ਹੋ ਗਈ, ਫਿਰ ਉੱਥੇ ਜਾ ਵੜਾ।
ਇਹ ਤਾਂ ਕੀ ਹੈ, ਸਾਰਾ ਟੱਬਰ ਹੀ ਮਰਿਆ ਪਿਆ, ਜਿਹੜਾ ਕਿਰਾਏ ਤੇ ਕਮਰਾ ਲੈਣ ਆਉਂਦਾ ਉਹ ਵੀ ਮਰੇ ਪਏ ਆ। ਚੱਲ ਫਿਰ ਸਹੀ ਸਹੀ ਲਾ ਲਓ ਅੰਕਲ, ਰੇਟ ਲਾ ਲਓ, ਸਹੀ ਸਹੀ ਲਾ ਲਓ।
ਸਹੀ ਮੇਰੀ ਗੱਲ ਸੁਣ, ਜਿਹੜੇ ਕਲਾਕਾਰ ਆਏ ਆ ਨਾ, ਉਹਨਾਂ ਨੇ ਸਾਨੂੰ ਕਦੇ ਦੂਜੀ ਵਾਰ ਆਖਿਆ ਹੀ ਨਹੀਂ।
ਆਖਣਾ ਕੀ ਆ, ਉਹ ਤਾਂ ਰੱਬ ਨੂੰ ਪਿਆਰੇ ਹੋ ਗਏ।
ਹਾਂ,
ਤੂੰ ਕਹਿੰਦਾ ਧਰਮਪ੍ਰੀਤ ਵੀ ਆ ਕੇ ਗਿਆ, ਉਹ ਵੀ ਮਰ ਗਿਆ, ਚਮਕੀਲਾ ਵੀ ਮਰ ਗਿਆ, ਕਿਤੇ ਮੈਂ ਨਾ ਗੱਡੀ ਚੜ ਜਾ।
ਇੱਕ ਹੋਰ ਗੱਲ ਹੈ, ਇੱਕ ਹੋਰ ਗੱਲ ਹੈ। ਨਹੀਂ ਨਹੀਂ, ਇੱਥੇ ਬਹੁਤ ਆਰਾਮ ਦੀ ਨੀਂਦ ਆਉਂਦੀ ਹੈ, ਜਿੰਨੇ ਵੀ ਆਏ ਸਾਰੇ ਆਰਾਮ ਦੀ ਨੀਂਦ ਹੀ ਸੁੱਤੇ ਆ।
ਆਰਾਮ ਦੀ ਨੀਂਦ ਹੀ ਸੁੱਤੇ ਆ, ਕਦੇ ਉੱਠੇ ਹੀ ਨਹੀਂ ਵਿਚਾਰੇ, ਰੱਬ ਨੂੰ ਪਿਆਰੇ ਹੋ ਗਏ।
ਹਾਂ, ਤੇ ਇਹ ਤੂੰ ਵੀ ਆਰਾਮ ਦੀ ਨੀਂਦ ਹੀ ਸੋਏਗਾ, ਇਹੋ ਜਿਹੀ ਕੋਈ ਨਹੀਂ।
ਉਹ ਨਾ ਭਰਾਵਾ, ਮੈਨੂੰ ਨਾ ਮਰਵਾ ਦੀ।
ਨਹੀਂ ਨਹੀਂ, ਮਤਲਬ ਉਹ ਨੀਂਦ ਨਹੀਂ ਕਹਿੰਦਾ ਮੈਂ ਵੀ ਯਾਰ, ਸਾਰੀ ਫੈਸਿਲਿਟੀ ਹੈ ਯਾਰ, ਕਿੱਦੇ ਵੇ ਤੂੰ ਕੂਲਰ ਲੱਗੇ ਆ, ਏਸੀ ਲੱਗੇ ਆ, ਸਾਰਾ, ਮਤਲਬ ਇਹੋ ਜਿਹੀ ਕੋਈ ਗੱਲ ਨਹੀਂ।
ਹਾਂ
ਮੇਰਾ ਕਹਿਣ ਦਾ ਭਾਵ ਆ, ਇੱਕ ਹੋਰ ਵੇਖ ਵੀ ਇੱਥੇ ਰਾਤ ਨੂੰ ਰਿਹਰਸਲ ਕਰਦੇ ਜਿੰਨੇ ਵੀ ਉਹ ਕਲਾਕਾਰ ਸੀ ਨਾ, ਉਹ ਇੱਥੇ ਰਾਤ ਨੂੰ ਮੈਂ ਕਹਿੰਦਾ ਮਤਲਬ ਝੀਤਾਂ ਥਾਣੀ ਦੇਖੇ ਰਿਹਰਸਲ ਕਰਦੇ ਆ ਯਾਰ ਪੂਰੀ, ਉਹ ਬੈਠੇ ਸੁਣੀ ਜਾਂਦੇ ਆ, ਚਮਕੀਲਾ ਸਾਹਿਬ ਗਾ ਰਹੇ ਆ, ਗਾਣਾ ਲੱਗਿਆ ਹੋਇਆ, ਅਮਲੀ ਤਿੰਨ ਡੰਗ ਦਾ ਭੁੱਖਾ ਨੀ ਰਾਤੀ ਤੋੜ ਲਿਆਇਆ, ਨੀ ਰਾਤੀ ਤੋੜ ਲਿਆਇਆ ਸੁੱਖਾ, ਰਾਤੀ ਤੋੜ ਲਿਆਇਆ ਸੁੱਖਾ।
ਅੱਛਾ ਅੱਛਾ ਅੱਛਾ।
ਆਹ ਗਾਣੇ ਚੱਲੀ ਜਾਂਦੇ ਹੁੰਦੇ ਆ।
ਅੱਛਾ ਜੀ।
ਹਾਂ।
ਨਹੀਂ, ਇਹਦੇ ਵਿੱਚ ਤੁਸੀਂ ਉਹ ਗੱਲ ਛੱਡੋ ਯਾਰ, ਮੈਨੂੰ ਐਂ ਦੱਸੋ, ਮੈਨੂੰ ਭਰਾਵਾ ਸਹੀ ਸੀ ਦੱਸ ਦੇ, ਬਾਹਲਾ ਕਰਦਾ ਨਾ ਤੈਨੂੰ, ਬਾਹਲਾ ਹੀ ਕਰਦਾ ਤੂੰ, ਜਾਂ ਪੱਚੀ ਸੌ ਦੇ ਦੇਣਾਗਾ, ਸਹੀ ਹੈ।
ਉਹ ਬਸ ਉਹ ਭਰਾਵਾ, ਉਹ ਜਾ ਗਾਂ ਯਾਰ, ਉਹ ਜਾ ਗਾਂ ਕਿਤੇ ਯਾਰ।
ਬਸ ਗੱਲ ਸੁਣ, ਪੱਚੀ ਸੌ ਦੇ ਦੇਣਾ, ਹੁਣ ਨਾ ਮੋੜੀ, ਮੇਰੀ ਗੱਲ ਤਾਂ ਸੁਣ ਲਾ, ਉਹ ਗੱਲ ਤਾਂ ਸੁਣ ਯਾਰ, ਪੱਚੀ ਸੌ ਲੈ ਦੇ ਦੇਣਾਗਾ, ਜਿਹਦੇ ਵਿੱਚ ਮੈਨੂੰ ਕੁਛ ਨਹੀਂ, ਤਿੰਨ ਡੰਗ ਰੋਟੀਆਂ ਦੇ ਦਿਓ, ਚਾਹ ਪਾਣੀ ਦੇ ਦਿਓ, ਸਾਰਾ ਕੁਛ ਦੇ ਦਿਓ, ਤੇ ਸਵੇਰੇ ਬਸ ਲੀੜਾ ਧੋਤਾ ਧੋਤਾ ਦੇ ਦਿਓ ਬਸ, ਉਸ ਤੋਂ ਬਾਅਦ ਕੁਛ ਨਹੀਂ ਚਾਹੀਦਾ ਮੈਨੂੰ।
ਹਾਂ, ਇੰਨੇ ਇੰਨੇ ਪੈਸੇ ਅਸੀਂ ਜਮ੍ਹਾਂ ਕਿੱਥੇ ਕਰਾਵਾਂਗੇ, ਕਿਹੜੇ ਬੈਂਕ 'ਚ ਕਰਾਵਾਂਗੇ?
ਓ ਯਾਰ ਸਹੀ ਹੈ ਯਾਰ, ਅੱਗੇ ਮੈਂ ਪਤਾ ਕਿੰਨੇ ਤੇ ਰਿਹਾ, ਡੇਢ ਸੌ ਰੁਪਇਆ ਕਿਰਾਏ ਤੇ ਰਿਹਾ ਹੋਇਆ ਮੈਂ, ਡੇਢ ਸੌ ਰੁਪਇਆ ਕਿਰਾਏ ਤੇ, ਇੰਨਾ ਵਧੀਆ ਆਲੀਸ਼ਾਨ ਕਮਰਾ ਸੀ, ਤੇਰੇ ਤਾਂ ਬੁਰਾ ਹਾਲ ਆ, ਕੌਣ ਰਹਿੰਦਾ ਇੱਥੇ, ਮੈਂ ਤਾਂ ਫਿਰ ਵੀ ਰਹੀ ਜਾਂਦਾ।
ਡੇਢ ਸੌ ਰੁਪਿਆ, ਡੇਢ ਸੌ ਰੁਪਿਆ ਕਿਰਾਏ ਦਾ।
ਤੇ ਹੋਰ
ਫੇਰ ਤਾਂ ਯਾਰ ਤੂੰ ਬਹੁਤ ਘੈਂਟ ਬੰਦਾ ਯਾਰ ਸਾ ਹੈਂ।
ਮੈਨੂੰ ਤਾਂ ਕਿਸੇ ਨੇ ਦੱਸ ਪਾਤੀ ਇੱਥੇ, ਮੈਂ ਤਾਂ ਕਰਕੇ ਆ ਗਿਆ, ਨਹੀਂ ਤਾਂ ਮੈਂ ਆਉਂਦਾ ਨਹੀਂ ਸੀਗਾ।
ਨਹੀਂ ਨਹੀਂ, ਥੋੜੇ ਦਿਨਾਂ 'ਚ ਸਾਨੂੰ ਅਮੀਰ ਕਰ ਦੇਗਾ ਇਸ ਹਿਸਾਬ ਨਾਲ ਤਾਂ।
ਯਾਰ ਤੂੰ ਦੇਣਾ ਤਾਂ ਦੇ ਯਾਰ ਬਾਈ, ਪਤਾ ਕੀ ਅੰਕਲ ਹੈ, ਦੱਸ ਫਿਰ, ਨਹੀਂ ਤਾਂ ਆਪਦਾ ਕੋਈ ਭਰਾਵਾ ਮੈਂ ਕੋਈ ਹੋਰ ਜੁਗਾੜ ਕਰਾਂ।
ਉਹ ਨਹੀਂ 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 ਭਰਾ, ਸਾਨੂੰ ਨਹੀਂ ਵਾਰਾ ਖਾਂਦਾ ਇਹ।
ਮੈਂ ਤੈਨੂੰ, ਤੂੰ ਦੱਸ ਫਿਰ, ਕੁਛ ਤਾਂ ਘੱਟ ਤੂੰ, ਮੈਂ ਵੀ ਕੁਛ ਘਟਿਆ।
ਉਹ ਨਹੀਂ ਨਹੀਂ, ਕੋਈ ਚੱਲ ਕੋਈ ਜ਼ਿਆਦਾ ਗੱਲ ਕਰਦਾ ਤਾਂ ਭਰਾਵਾ ਤੂੰ ਤੈਨੂੰ ਹਜ਼ਾਰ ਰੁਪਏ ਛੱਡ ਦੂੰਗਾ, ਨੌ ਹਜ਼ਾਰ ਰੁਪਏ ਦੇ ਦੀ ਬਸ।
ਨੌ ਹਜ਼ਾਰ ਨਹੀਂ, ਨੌ ਹਜ਼ਾਰ ਚ ਕੀ ਕੀ ਫੈਸਿਲਿਟੀ ਦਵਾਂਗੇ ਤੁਸੀਂ?
ਉਹੀ ਫੈਸਿਲਿਟੀਆਂ ਜਿਹੜੀਆਂ ਹੈ, ਸ਼ਰਬਤ ਵਰਗਾ ਪਾਣੀ ਤੇ ਬਾਕੀ ਖੂਹੀ ਖਾਈ ਦਾ ਸਾਰਾ ਤੈਨੂੰ ਯਾਰ।
ਕੀ ਫੈਸਿਲਿਟੀ? ਲੈ ਅੱਛਾ, ਉਹ ਖੂਹੀ ਤਾਂ ਮੈਨੂੰ ਮਿਲੂਗੀ ਗੁਰੂਆ, ਕਿਤੇ ਤਾਂ ਜਾਊਂਗਾ ਜਦੋਂ ਦਾਬ ਪਈ ਮੈਨੂੰ, ਧੱਕੇ ਨਾਲ ਨਾਲਾ ਖੋਲੂੰਗਾ, ਜਾਊਂਗਾ ਕਿਤੇ ਤਾਂ।
ਯਾਰ ਇੱਕ ਤਾਂ ਹੁਣ ਮੇਰੇ ਕੋਲ ਹੱਥ 'ਚ ਨਾਲਾ ਫੜਿਆ ਹੋਣਾ ਤੇ ਬਾਹਰ ਤੂੰ ਡੱਬਾ ਲੈ ਕੇ ਜਾਣਾ, ਇੱਕ ਇੱਥੇ, ਹਾਂ ਇੱਕ ਇੱਥੇ ਤੂੰ ਸਾਹਿਬ ਦਾ ਵੜਿਆ ਤੇ ਜਰੜ ਦੇਣੇ ਕੰਮ ਕਰਿਆ ਤੇ ਗਾਂ ਫਾਇਦਾ ਕਿੰਨਾ?
ਅੱਛਾ ਲਾਈਨ 'ਚ ਲੱਗਣਾ। ਭਾਬੀ ਫਿਰ ਕਿੱਧਰ ਗਈ ਭਾਬੀ ਕੋਈ?
ਉਹ ਯਾਰ ਫੇਰ ਉਹੀ ਗੱਲ ਤੇਰੀ ਯਾਰ।
ਉਹ ਯਾਰ ਮੈਂ ਤਾਂ ਵੈਸੇ ਪੁੱਛਦਾ।
ਉਹ ਭਰਾਵਾ ਸਾਡੇ ਕਿਰਾਏ ਤੇ ਰਹਿਣਾ ਕਿ ਤੂੰ ਰਿਸ਼ਤੇਦਾਰੀ ਪਾਉਣੀ ਸਾਡੇ ਨਾਲ?
ਉਹ ਕਮਾਲ ਆ ਯਾਰ ਬਾਈ ਯਾਰ, ਚੱਲ ਤੂੰ ਦੱਸ ਯਾਰ, ਸਹੀ ਸੀ ਦੱਸ ਫਿਰ, ਸਹੀ ਸੀ ਲਾ ਲੈ।
ਉਹ ਯਾਰ ਜੇ ਤੂੰ ਭਾਬੀਆਂ ਭੂਬੀਆਂ ਤੇ ਨਿਗਾਹ ਇਹੋ ਜਿਹੀ ਕਰ ਲਈ ਫੇਰ ਫੇਰ ਸਾਨੂੰ ਨਹੀਂ, ਸਾਨੂੰ ਇਹੋ ਜਿਹੇ ਕਿਰਾਏਦਾਰ ਦੀ ਲੋੜ ਨਹੀਂ।
ਉਹ ਨਹੀਂ ਨਹੀਂ ਯਾਰ, ਉਹ ਨਹੀਂ ਯਾਰ ਬਾਈ, ਤੂੰ ਸਹੀ ਸੀ ਦੱਸ, ਮੈਂ ਮੈਂ ਪਰਿਵਾਰਕ ਬੰਦਾ ਯਾਰ, ਕੋਈ ਜਿੱਦਾਂ ਹੋਣਾ ਯਾਰ ਮੈਂ।
ਹਾਂ ਉਹ ਯਾਰ ਤੂੰ ਜਿੱਦਾਂ ਭਾਰਾ ਹੋਏਗਾ ਪਰ ਆਉਂਦਾ ਹੀ ਪਹਿਲਾਂ ਆਂਟੀਆਂ ਤੇ ਨਿਗਾਹ ਮਾਰਦਾ, ਆਂਟੀਆਂ ਤਾਂ ਹਜੇ ਤੱਕ ਅਸੀਂ ਨਹੀਂ ਵੇਖੀਆਂ, ਤੈਨੂੰ ਕਿੱਥੋਂ ਦਿਖਾ ਦਈਏ?
ਓਏ ਨਹੀਂ ਨਹੀਂ ਯਾਰ, ਉਹ ਕਮਾਲ ਆ ਯਾਰ, ਉਹ ਨਹੀਂ ਮੈਂ ਤਾਂ ਵੈਸੇ ਕਰਦਾ, ਕਈ ਔਰਤ ਔਰਤ ਹਮੇਸ਼ਾ ਬਹੁਤ ਤਕੜੀ ਚੀਜ਼ ਆ, ਔਰਤ ਬੰਦੇ ਦਾ ਖਿਆਲ ਰੱਖਦੀ, ਮੈਂ ਤਾਂ ਕਰਕੇ ਪੁੱਛਦਾ ਤੈਨੂੰ।
ਉਹ ਯਾਰ ਔਰਤ ਜੱਗ ਜਨਣੀ ਆ, ਸਾਨੂੰ ਵੀ ਪਤਾ ਇਸ ਗੱਲ ਦਾ, ਕੋਈ ਅਸੀਂ ਕਿਹੜਾ ਵੀ ਜਵਾਕ ਆ, ਸਾਨੂੰ ਪਤਾ ਨਹੀਂ। ਮੇਰਾ ਕਹਿਣ ਦਾ ਭਾਵ ਵੀ ਇੱਕ ਵਾਰੀ ਆ ਤੂੰ ਆਏਗਾ, ਇੱਥੇ ਰਹੇਗਾ, ਕੋਈ ਪ੍ਰੇਮ ਪਿਆਰ ਬਣੂਗਾ ਆਪਣਾ, ਉਸ ਤੋਂ ਬਾਅਦ ਆਂਟੀ ਨੂੰ ਵੀ ਬੁਲਾ ਸਕਦਾ ਤੂੰ, ਸਾਰਿਆਂ ਨੂੰ ਬੁਲਾ ਸਕਦਾ।
ਇੱਕ ਗੱਲ ਹੋਰ ਸੁਣ ਲਓ, ਇੱਕ ਗੱਲ ਹੋਰ ਸੁਣ ਲਓ, ਸ਼ਾਮ ਨੂੰ ਮੈਂ ਪੈਗ ਲਾਉਣਾ, ਮੈਨੂੰ ਬੋਤਲ ਜਾਂ ਡੇਢ ਬੋਤਲ, ਚੱਲ ਬੋਤਲ ਸਹੀ ਹੈ, ਬੋਤਲ ਮੇਰੇ ਮੇਜ਼ ਤੇ ਆਉਣੀ ਚਾਹੀਦੀ ਹੈ, ਨਾਲ ਕੱਟ ਕੇ ਸਲਾਦ ਚੰਗਾ ਵਧੀਆ।
ਹਾਂ
ਹਫਤੇ ਹਫਤੇ ਬਾਅਦ ਮੈਂ ਮੀਟ ਖਾ ਲੈਣਾ, ਚਲੋ ਉਹ ਕੋਈ ਨਹੀਂ, ਉਹ ਤਾਂ ਕਰ ਲਾਂਗੇ, ਉਹ ਤਾਂ ਤੁਸੀਂ ਦੇਣਾ ਹੀ ਦੇਣਾ, ਉਹ ਤਾਂ ਲੈਣਾ ਹੀ ਲੈਣਾ, ਕਿਉਂਕਿ ਕਿਰਾਇਆ ਵੀ ਆ, ਸਾਰਾ ਸਿਸਟਮ ਹੈ, ਫਿਰ ਵੀ ਕਿਰਾਇਆ ਦੇਈ ਜਾਣਾ।
ਅੱਛਾ ਓਏ ਮੇਰੀ ਗੱਲ ਸੁਣ, ਸਾਡਾ ਰੋੜੀ ਵਾਲਾ ਪ੍ਰਾਹੁਣਾ ਆ ਜੇ, ਅਸੀਂ ਉਦੋਂ ਨਹੀਂ ਇੰਨਾ ਕੁਛ ਤਾਂ ਕਰਦੇ।
ਤੇ ਤੂੰ ਸਾਨੂੰ ਯਾਰ ਕਿਹੜੇ ਕਿੱਥੇ ਲਾਈ ਜਾਨਾ, ਕਿਰਾਏ ਤੇ ਰਹਿਣਾ ਕਿ ਕੀ ਕਰਨਾ ਤੂੰ ਯਾਰ?
ਯਾਰ ਮੈਂ ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਫਿਰ ਕਿਰਾਇਆ ਕਾਹਦਾ ਮੰਗ ਰਹੇ ਹੋ?
ਉਹ ਯਾਰ ਕਿਰਾਇਆ ਤਾਂ ਅਸੀਂ ਮੰਗਾਂਗੇ ਯਾਰ, ਤੈਨੂੰ ਕਮਰਾ ਦੇ ਰਹੇ ਆ, ਕਮਰਾ ਵੇਖ ਭੈਣ ਚੋ ਕਿੱਡੀਆਂ ਫੈਸਿਲਿਟੀਆਂ ਯਾਰ, ਤੂੰ ਕਮਾਲ ਦਾ ਬੰਦਾ ਯਾਰ ਤੂੰ ਯਾਰ।
ਕਮਰਾ
ਰਹਿਣਾ ਰਹਿ, ਤੇਰੀ ਖੁਸ਼ੀ, ਨਹੀਂ ਤਾਂ ਭਰਾਵਾ ਰਸਤਾ ਰਗੜ, ਬਸ ਗੱਲ ਇੰਨੀ ਹੈ।
ਚੱਲ ਫਿਰ ਸਹੀ ਸੀ ਦੱਸ ਦੋ।
ਸਹੀ ਦੱਸਦਾ ਤੈਨੂੰ ਨੌ ਹਜ਼ਾਰ ਰੁਪਇਆ ਲਾਂਗੇ, ਲਾਈਟ ਪਾਣੀ ਤੈਨੂੰ ਲਾਈਟ ਵੀ ਰਹੂਗੀ, ਚੌਵੀ ਘੰਟੇ ਲਾਈਟ ਰਹੂਗੀ।
ਉਹ ਲਾਈਟ ਨਾ ਮੈਂ ਲੱਗ ਜਾ ਨਾਲ ਲੱਗ ਕੇ ਚਾਰਜ ਲਾਉਣਾ ਫੋਨ ਕੱਲਾ।
ਹੋਰ ਦੱਸ। ਨਹੀਂ ਨਾਲ ਉਹਨੇ ਨਾਲ ਨੂੰ ਨਹੀਂ ਲੱਗਣਾ ਇੱਥੇ, ਰਾਤ ਨੂੰ ਮੁੜ ਕੇ ਭਾਵੇਂ ਤੇਰਾ ਭੂਤ ਬੋਲਿਆ ਕਰੂ, ਸਾਨੂੰ ਡਰਾਇਆ ਕਰੇਗਾ। ਮੇਰਾ ਕਹਿਣ ਦਾ ਭਾਵ ਪਤਾ ਕੀ ਹੈ ਵੀ ਲਾਈਟ ਚੌਵੀ ਘੰਟੇ ਰਹੂਗੀ, ਜਿਹੜਾ ਕਿ ਇਨਵਰਟਰ ਲੱਗਿਆ ਹੋਇਆ ਹੈ, ਮਤਲਬ ਤੈਨੂੰ ਪਤਾ ਨਹੀਂ ਲੱਗੂਗਾ ਲਾਈਟ ਗਈ ਕਿ ਆਈ ਕਿ ਨਹੀਂ ਗਈ, ਠੀਕ ਹੈ ਨਾ?
ਛੱਤਾਂ ਚੋਂਦੀਆਂ ਕਿ ਨਹੀਂ?
ਛੱਤਾਂ ਦਾ ਜਦੋਂ ਚੋਣਗੀਆਂ ਤਾਂ ਮੀਂਹ ਆਏ ਤਾਂ ਜਦੋਂ ਮੀਂਹ ਆਏ ਉਦੋਂ ਗੱਲ ਹੈ।
ਅੱਛਾ, ਮੀਂਹ ਤੋਂ ਚੋਂਦੀਆਂ ਛੱਤਾਂ ਤੇ ਦਸ ਹਜ਼ਾਰ ਰੁਪਈਆ ਮੰਗ ਲੈ, ਛੱਤਾਂ ਚੋਂਦੀਆਂ ਤੇਰੀਆਂ।
ਨਹੀਂ ਉਹ ਸਾਡੀ ਮਤਲਬ ਉਹ ਯਾਰ ਉਹ ਸਾਡੇ ਤੇ ਰਹਿ ਗਿਆ ਨਾ ਕੰਮ, ਉਹ ਤੈਨੂੰ ਤੈਨੂੰ ਤੇਰੇ ਤੇ ਮੀਂਹ ਨਹੀਂ ਆਊਗਾ, ਤੇਰੇ ਤੇ ਤੁਪਕਾ ਨਹੀਂ ਡਿੱਗੂਗਾ। ਹੋਰ ਦੱਸ।
ਮੇਰੇ ਤੇ ਕੀ ਕਰਕੇ ਤੂੰ ਐ ਪਲੇਟ ਲਾ ਕੇ ਰੱਖ ਕੇ ਤੇ ਆਪ ਖੜ ਜਾ ਕਰੇਗਾ ਰਾਤ ਨੂੰ?
ਹਾਂ ਨਹੀਂ ਮਤਲਬ ਤੇਰੇ ਤੇ ਕੋਈ ਤੁਪਕਾ ਡਿੱਗ ਵੀ ਪਊ ਤਾਂ ਕੋਈ ਜ਼ਹਿਰ ਨਹੀਂ, ਪਾਣੀ ਹੈ।
ਮੇਰੇ ਤੇ ਵਾਛੜ ਵੀ ਨਹੀਂ ਹੋਣੀ ਚਾਹੀਦੀ, ਵਾਛੜ ਵੀ।
ਹਾਂ ਬਸ ਵਾਛਰ ਐ ਕੋਈ ਜਮਾਂ ਤਾਂ ਨਹੀਂ, ਮਾੜਾ ਮੋਟਾ ਤਾਂ ਆ ਵੀ ਸਕਦੀ ਹੈ।
ਅੱਛਾ ਮਾੜਾ ਮੋਟਾ ਫਿਰ ਤੂੰ ਛੱਤਾਂ ਤੇਰੀਆਂ ਟੁੱਟੀਆਂ ਪਈਆਂ ਯਾਰ, ਕਿਰਾਇਆ ਮੰਗ ਲੈ ਨੌ ਹਜ਼ਾਰ।
ਜਦੋਂ ਮੀਂਹ ਆਉਂਦਾ ਨਾ ਭੂਰ ਪੈਂਦੀ ਇੱਥੇ, ਸ਼ਿਮਲੇ ਵਾਂਗੂ ਬਣ ਜਾਂਦਾ।
ਅੱਛਾ ਫਿਰ ਤਾਂ ਸ਼ਿਮਲੇ ਜਾਣ ਦੀ ਕੀ ਲੋੜ ਆ, ਇੱਥੇ ਆ ਜੇ ਬੰਦਾ।
ਹਾਂ ਤੇ ਸ਼ਿਮਲੇ ਲੈ ਲੋਕ ਤਾਂ ਹੀ ਐਡੇ ਐਡੇ ਕਲਾਕਾਰ ਇੱਥੇ ਆਉਂਦੇ ਆ, ਸਾਡੇ ਭੂਰ ਪੈਂਦੀ ਜਦੋਂ ਐ ਭੈਂ ਕਿਆ ਬਾਤਾਂ ਹੋ ਜਾਂਦੀਆਂ।
ਉਹ ਸਹੀ ਸੀ ਲਾ ਲਾ ਯਾਰ ਬਾਈ, ਮੈਂ ਤੈਨੂੰ ਕਹੀ ਜਾਂਦਾ ਗਾ, ਸਹੀ ਸੀ ਲਾ ਲਾ ਤੇ ਮੈਂ ਲੈ ਲੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ ਬਣ ਕੇ, ਤੈਨੂੰ ਮੈਂ ਦੱਸੀ ਇਹ ਗੱਲ।
ਉਹ ਸਹੀ ਮੈਂ ਤਾਂ ਤੈਨੂੰ ਦੱਸਦਾ ਵੀ ਨੌ ਹਜ਼ਾਰ ਰੁਪਇਆ ਲੈਣਾ ਤੇ ਬੱਧੀ ਮੁੱਠੀ ਲੈਣਾ, ਪਹਿਲਾਂ ਜਮ੍ਹਾਂ ਕਰਾਉਣਾ। ਹੋਰ ਦੱਸ
ਫਿਰ ਐਂ ਕਰ, ਇੱਥੇ ਕੋਈ ਦੁਕਾਨ ਵਾਲਾ ਹੈਗਾ, ਮੇਰਾ ਸੌਦਾ ਪਵਾ ਦੀ, ਖਾਤਾ ਪਵਾ ਦੇ, ਉਹਦੇ ਨਾਲ ਸੌਦਾ ਚੱਕ ਲਿਆ ਕਰੂੰਗਾ।
ਯਾਰ, ਇਹ ਹੁਣ ਇਹ ਸਾਰੇ ਕੰਮ ਮੈਂ ਥੋੜਾ ਕਰੂੰਗਾ ਤੇ ਤੇਰੇ ਕੰਮ ਹੈ, ਤੂੰ ਕਰ ਆਪਦੇ।
ਲੈ ਇੱਕ ਗੱਲ ਮੇਰੀ ਹੋਰ ਸੁਣ ਲੈਣ ਵਾਲੇ, ਠੀਕ ਆ ਨਾ?
ਹਾਂ
ਜਦੋਂ ਮੈਂ ਕਿਤੇ ਜਾਣਾ ਮੈਂ ਸਾਰੇ ਘਰ ਨੂੰ ਤਾਲਾ ਲਾ ਕੇ ਫੇਰ ਜਾਇਆ ਕਰੂੰਗਾ, ਉਹਨੇ ਚਿਰ ਮੈਂ ਨਹੀਂ ਜਾਂਦਾ ਇੱਥੋਂ।
ਅੱਛਾ ਅੱਛਾ, ਮਤਲਬ ਸਾਰੇ ਘਰੋਂ ਤਾਲਾ ਲੈਂਗੇ ਤਾਂ ਅਸੀਂ ਕਿੱਥੇ ਜਾਵਾਂਗੇ?
ਤੁਸੀਂ ਜਿੱਥੇ ਮਰਜ਼ੀ ਜਾਓ, ਤੁਹਾਡਾ ਕੀ ਪਤਾ ਮੇਰਾ ਤਾਲਾ ਕੋਈ ਤੋੜ ਕੇ ਕੋਈ ਚੋਰੀ ਕਰ ਜੇ। ਮੇਰਾ ਇੰਨਾ ਕੀਮਤੀ ਸਮਾਨ ਆ, ਬਾਹਰਲੇ ਦੇਸ਼ਾਂ ਵਾਲਾ ਸਮਾਨ ਆ, ਇੰਨਾ ਵਧੀਆ ਸਮਾਨ ਆ, ਸਾਰਾ ਚੋਰੀ ਕਰਾ ਦੋ ਤੁਸੀਂ, ਕਿੱਧਰ ਜਾਊਂਗਾ ਮੈਂ ਫਿਰ?
ਲੈ ਓ ਜੀ ਆਹ ਗੱਲ ਹੋਰ ਸੁਣ ਲਈ ਆ, ਲੈ ਵੀ ਮਤਲਬ ਘਰ ਨੂੰ ਤੂੰ ਤਾਲਾ ਲਾ ਦੇ ਤੇ ਅਸੀਂ ਫਿਰ ਉੱਥੇ ਗੁਰਦੁਆਰੇ ਜਾਣਾ
ਉਹ ਨਹੀਂ ਮੈਨੂੰ ਪਤਾ, ਉਹ ਤੁਸੀਂ ਜਿੱਥੇ ਮਰਜ਼ੀ।
ਹੈਂ?
ਫਿਰ ਤੁਸੀਂ ਦਸ ਹਜ਼ਾਰ ਕਾਹਦਾ ਲਈ ਜਾਂਦੇ ਹੋ?
ਅਸੀਂ ਦਸ ਹਜ਼ਾਰ ਲਾਉਂਦੇ ਤੇ ਵੀ ਤਾਲਾ ਲਾਉਂਦੇ ਤੇ ਲਾਉਂਦੇ, ਅਸੀਂ ਤਾਂ ਬਈ ਦਸ ਹਜ਼ਾਰ ਤਾਂ ਮੰਗਦੇ ਆ, ਤੈਨੂੰ ਕਮਰਾ ਦੇਣਾ।
ਜੇ ਫਿਰ ਮੇਰੀ ਚੋਰੀ ਹੋ ਗਈ ਜ਼ਿੰਮੇਦਾਰ ਕੌਣ ਆ?
ਯਾਰ ਚੋਰੀ ਨੂੰ ਪਾਕਿਸਤਾਨ ਚੋਂ ਮਜਾਇਲ ਲਿਆ ਕੇ ਜਿਹੜੀ ਤੇਰੇ ਚੱਕ ਕੇ ਲੈ ਜਾਊਗਾ
ਹੁਣ ਕੀ ਪਤਾ ਜੇ ਮੈਂ ਲਿਆਈ ਹੋਵਾਂ ਤਾਂ।
ਤੇ ਫੇਰ ਭਰਾਵਾ ਤੂੰ ਰਹਿਣ ਹੀ ਦੇ।
ਲੈ ਯਾਰ
ਹਾਂ ਰਾਤ ਨੂੰ ਮੈਂ ਮਜਾਇਲ ਚਲਾ ਦੇ, ਸਾਨੂੰ ਸਾਰੇ ਟੱਬਰ ਨੂੰ ਉਡਾ ਦੇ ਤੇ ਆਪ ਦੇ ਨਜ਼ਾਰੇ ਲੁੱਟੀ ਜਾਵੇਂ।
ਸਹੀ ਸੀ ਦਸ ਹਜ਼ਾਰ ਅੰਕਲ, ਫਿਰ ਮੈਂ ਲੈ ਲੂੰਗਾ ਕਮਰਾ। ਤੂੰ ਸਹੀ ਸੀ ਦੱਸ, ਮੈਂ ਤੈਨੂੰ ਬਾਹਲਾ ਮੱਥਾ ਨਾ ਮਾਰ, ਮੇਰੇ ਕੋਲ ਟਾਈਮ ਹੈ ਨਹੀਂਗਾ, ਮੈਂ ਸਵੇਰੇ ਉੱਠ ਕੇ ਵਾਕਿੰਗ ਕਰਨ ਜਾਣਾ।
ਯਾਰ ਅੱਠ ਹਜ਼ਾਰ ਦੇ ਦੀ ਯਾਰ, ਬਸ ਗੱਲ ਮੁੱਕੀ, ਹੁਣ ਇਸ ਤੋਂ ਨਹੀਂ ਘਟਣਾ ਘੁੱਟਣਾ, ਅੱਠ ਹਜ਼ਾਰ ਰੁਪਇਆ ਦੇ ਦੀ ਤੇ ਹੁਣ।
ਅੱਠ ਨਹੀਂ ਅੱਠ ਨਹੀਂ, ਮੇਰੀ ਗੱਲ ਸੁਣ, ਪੰਜ ਹਜ਼ਾਰ ਰੁਪਈਆ ਦੇ ਦੂੰਗਾ, ਜਿਹਦੇ ਵਿੱਚ ਸਵੇਰੇ ਉੱਠਣ ਸਾਰ ਮੈਨੂੰ ਨਾਸ਼ਤਾ, ਦੋ ਤਿੰਨ ਟਾਈਮ ਦੀਆਂ ਰੋਟੀ ਪਾਣੀ, ਵਧੀਆ ਧੋਤਾ ਲੀੜਾ, ਬੂਟ ਧੋਤਾ, ਪ੍ਰੈਸ ਕੀਤਾ, ਇਸਤਰੀ ਕੀਤਾ ਲੀੜਾ ਮੈਨੂੰ ਚਾਹੀਦਾ ਬਸ।
ਹਾਂ
ਪੰਜ ਹਜ਼ਾਰ ਲੈ ਲਓ, ਸਹੀ ਹੈ ਬਸ। ਆਹ ਚੀਜ਼ਾਂ ਮੇਰੀਆਂ ਸ਼ਰਤਾਂ,
ਉਹ ਭਰਾਵਾ, ਇਹ ਚੀਜ਼ਾਂ ਨਾ ਅਸੀਂ ਦੇਈਏ, ਨਾ ਸਾਨੂੰ ਲੋੜ ਆ, ਠੀਕ ਹੈ ਨਾ? ਸਾਡਾ ਤਾਂ ਪ੍ਰਾਹੁਣਾ ਆ ਜੀ, ਅਸੀਂ ਉਦੋਂ ਨਹੀਂ ਕਦੇ ਇਹੋ ਜਿਹਾ ਕੁਝ ਨਹੀਂ।
ਇਹ ਮੇਰੀਆਂ ਸ਼ਰਤਾਂ।
ਉਹ ਤੇਰੀਆਂ ਸ਼ਰਤਾਂ ਸਾਡੀਆਂ ਵੀ ਤਾਂ ਸ਼ਰਤਾਂ ਐ, ਕਮਾਲ ਦੀ ਗੱਲ ਹੈ ਯਾਰ।
ਉਹ ਨਹੀਂ, ਮੈਂ ਤੁਹਾਨੂੰ ਕਹੀ ਜਾਂਦਾ ਯਾਰ, ਸਹੀ ਹੈ ਬਸ, ਤੁਹਾਡਾ ਸਹੀ ਹੈ, ਸਾਈ ਦੇ ਦੇਣਾ ਤੁਹਾਨੂੰ, ਲੈ ਚੱਕੋ।
ਨਹੀਂ ਨਹੀਂ ਬਸ ਨਹੀਂ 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 ਇਹ- ਉਹ ਨਹੀਂ ਨਹੀਂ ਮੈਂ ਸਾਈ ਨਹੀਂ ਲੈਣੀ ਗੀ। ਨੌ ਹਜ਼ਾਰ ਰੁਪਇਆ ਤੁਹਾਨੂੰ ਕਿਹਾ ਵੀ ਚੱਲ ਵੀ ਨੌ ਤੋਂ ਵੀ ਤੁਹਾਨੂੰ ਹਜ਼ਾਰ ਘੱਟ ਕਰਤਾ, ਅੱਠ ਹਜ਼ਾਰ ਰੁਪਇਆ ਵੱਧੀ ਮੁੱਠ ਦੇ ਦੇ, ਪਹਿਲਾਂ ਲਵਾਂਗੇ ਪਰ।
ਪਹਿਲਾਂ ਬੁਲਾ ਨਹੀਂ ਮੈਂ ਦਿੰਦਾ, ਪਹਿਲਾਂ ਹਜ਼ਾਰ ਰੁਪਏ ਦੇ ਦੂੰ, ਬਾਕੀ ਮਹੀਨੇ ਬਾਅਦ ਦੇ ਦੂੰ।
ਉਹ ਨਹੀਂ ਨਹੀਂ ਨਹੀਂ, ਫੇਰ ਨਹੀਂ ਫੇਰ ਨਹੀਂ ਫੇਰ ਨਹੀਂ।
ਅੱਛਾ, ਮੇਰੇ ਤੇ ਯਕੀਨ ਨਹੀਂ ਤੁਹਾਨੂੰ?
ਉਹ ਨਹੀਂ ਨਹੀਂ ਨਹੀਂ, ਅਸੀਂ ਪਹਿਲਾਂ ਲੈਣੇ ਹੁੰਦੇ ਆ, ਪਹਿਲਾਂ ਜਮ੍ਹਾਂ ਕਰਾਉਣੇ ਆ, ਬਾਅਦ ਚ ਅਗਲੇ ਦਾ ਕੀ ਪਤਾ ਯਾਰ ਰਾਤ ਨੂੰ ਜੁਲੀਆਂ ਚੱਕ ਜੇ, ਅਸੀਂ ਕਿਸੇ ਤੋਂ ਕੀ ਲੈ ਲਾਂਗੇ।
ਮੇਰੇ ਤੇ ਯਕੀਨ ਨਹੀਂ? ਅੱਛਾ, ਰਾਤ ਨੂੰ ਜੁੱਲੀਆਂ ਚੱਕ ਜੂ, ਚੋਂਦੀਆਂ ਛੱਤਾਂ ਤੋਂ ਲਿਜਾਊਂ ਕੀ?
ਉਹ ਬਹੁਤ ਉਹ ਭਰਾਵਾ ਬੜੇ ਚੱਕ ਜਾਂਦੇ, ਜੁ- ਜੁਲੀਆਂ ਚੱਕ ਗਏ, ਫਿਰ ਅਸੀਂ ਲਵਾਂਗੇ ਕੀ?
ਮੈਨੂੰ ਤਾਂ ਕੁਝ ਦੀਦਾ ਨਹੀਂ ਤੂੰ ਘਰ ਚੋਂ।
ਰਾਤ ਨੂੰ ਲੈ ਟੱਪ ਜੇ ਚੱਕਿਆ ਤੇ ਤਾਂ ਬ- ਝੋਲਾ ਇਹਦੇ ਹੋ ਗਿਆ ਤੇ ਅਸੀਂ ਕੀ ਲੈ ਲਾਂਗੇ ਕਿਸੇ ਤੋਂ?
ਚੱਲ ਬਹਿ ਜਾ ਯਾਰ, ਸਹੀ ਸੀ ਦੱਸ ਦੇ। ਮੈਂ ਤਾਂ ਅੰਕਲ ਤੁਹਾਨੂੰ ਸਹੀ ਗੱਲ ਦੱਸੀ ਯਾਰ,
ਉਹ ਬਹਿਣ ਜੋਗਾ ਟਾਈਮ ਨਹੀਂ ਹੈ ਸਾਡੇ ਕੋਲ ਯਾਰ, ਅਸੀਂ ਤੇ ਕਮਾਲ ਦਾ ਯਾਰ, ਅਸੀਂ ਕੰਮ ਵਾਲੇ ਬੰਦੇ ਯਾਰ, ਬਹਿ ਕਿਵੇਂ ਜਾਈਏ ਯਾਰ? ਹੁਣ ਤੂੰ ਜਲਦੀ ਦੱਸ, ਬਸ ਦੋ ਗੱਲਾਂ ਬਸ।
ਸਹੀ ਸੀ। ਚੱਲ ਠੀਕ ਆ ਯਾਰ, ਹਜ਼ਾਰ ਰੁਪਇਆ ਹੋਰ ਲੈ ਲਈ ਤੇ ਰੋਟੀ ਪਾਣੀ ਸਾਰਾ ਸਾਰਾ, ਜਿਹੜੀਆਂ ਫੈਸਿਲਿਟੀਆਂ ਮੇਰੀਆਂ ਸ਼ਰਤਾਂ ਜਿਹੜੀਆਂ ਉਹ ਸਾਰੀਆਂ ਪੂਰੀਆਂ ਕਰ।
ਹੂੰ ਤੂੰ ਐਂ ਕਰ, ਤੂੰ ਸਾਨੂੰ, ਅਸੀਂ ਤੈਨੂੰ ਦੋ ਹਜ਼ਾਰ ਰੁਪਏ ਮਹੀਨਾ ਦੇ ਦਿਆ ਕਰਾਂਗੇ, ਤੂੰ ਸਾਨੂੰ ਕੱਲੀ ਰੋਟੀ ਲਿਆ ਕੇ ਦੇ ਦਿਆ ਕਰ ਯਾਰ। ਰੋਟੀ ਦਾ ਤਾਂ ਯਾਰ ਸਾਨੂੰ ਤਾਂ ਆਪ, ਅਸੀਂ ਤਾਂ ਫਿਰਦੇ ਹਾਂ ਰੋਟੀਆਂ ਕਨੀਓ।
ਚੱਲ ਫਿਰ ਐਂ ਕਰੋ, ਮੈਂ ਕਿਸੇ ਵੀ ਭਾਂਡੇ 'ਚ ਰੋਟੀ ਖਾ ਲਈ, ਮੈਂ ਭਾਂਡਾ ਨਹੀਂ ਧੋਣਾ, ਉਹ ਸਾਰਾ ਕੁਝ ਤੁਸੀਂ ਕਰਨਾ, ਮੇਰੀ ਕੋਈ ਗਰੰਟੀ ਨਹੀਂ ਇਸ ਚੀਜ਼ ਸਾਰਾ ਕੁਝ।
ਤੇਰੇ ਨਹੀਂ, ਤੇਰੇ ਟੱਟੀ ਵਾਲੇ ਹੱਥ ਵੀ ਅਸੀਂ ਧੋ ਦਿਆ ਕਰਾਂਗੇ।
ਉਹ ਲੈ, ਇਹ ਕਿੱਧਰ ਦੀਆਂ ਗੱਲਾਂ ਕਰਦੇ ਆ ਤੁਸੀਂ ਯਾਰ, ਕਮਾਲ ਆ ਯਾਰ।
ਨਹੀਂ ਨਹੀਂ, ਉਹ ਉਹ ਵੀ ਅਸੀਂ ਧੋ ਦਿਆ ਕਰਾਂਗੇ, ਕਿਉਂ ਕਿਤੇ ਔਖਾ ਨਾ ਹੋਣਾ ਪਵੇ।
ਚੱਲ ਫਿਰ ਤੂੰ ਨੌ ਹਜ਼ਾਰ ਕਾਹਦਾ ਮੰਗਦੇ, ਦਸ ਹਜ਼ਾਰ?
ਤੂੰ ਇਹ ਨੌ ਹਜ਼ਾਰ ਤੇਰੇ ਬੂਟ ਧੋਣ ਦਾ ਮੰਗਦੇ ਅਸੀਂ, ਅਸੀਂ ਤਾਂ ਕਮਰੇ ਦਾ ਕਿਰਾਇਆ ਮੰਗਦੇ ਹਾਂ।
ਸਹੀ ਸੀ ਲਾਲਾ ਕਰਾਇਆ। ਐ ਕਰ, ਕੁਛ ਵੀ ਨਾ ਕਰੀ, ਸਾਰਾ ਕੁਝ ਮੈਂ ਕਰੂੰਗਾ, ਫੈਸਿਲਿਟੀਆਂ, ਸੌਦਾ ਪੱਤਾ ਤੇਰਾ, ਰੋਟੀ ਪਾਣੀ ਮੈਂ ਪਕਾ ਲੂੰਗਾ, ਠੀਕ ਆ?
ਅੱਛਾ ਅੱਛਾ ਅੱਛਾ,
ਕਿਰਾਇਆ ਦਊਂਗਾ ਤਿੰਨ ਸੌ, ਬਸ ਗੱਲ ਮੁੱਕੀ, ਝਗੜਾ ਪਾਰ। ਹੁਣ ਜੇ ਤੇਰੀ ਮਰਜ਼ੀ ਆ, ਨਹੀਂ ਤਾਂ ਮੈਨੂੰ ਤਾਂ ਵਾਧੂ ਆ, ਮੈਂ ਹੁਣੇ ਫੋਨ ਕਰਦਾ ਪੁਲਿਸ ਤੱਕ।
ਉਹ ਤੇਰੀ ਉਹ ਕਿੱਟ ਕਿੱਥੇ ਆ?
ਕਿੱਟ ਤਾਂ ਜੀ ਮੇਰੀ ਲਿਆਵਾਂ ਕਿੱਟ? ਲੱਗਦਾ ਮੰਨ ਗਿਆ ਓਏ, ਲੱਗਦਾ ਮੰਨ ਗਿਆ।
ਹਾਂ, ਕਿੱਟ ਚੱਕ, ਪਤਾ ਲੱਗੇ ਨਾ। ਨਹੀਂ ਨਹੀਂ, ਆ ਕਿੱਟ ਚੱਕ ਤੇਰੀ ਤੇ ਆ ਬਾਹਰ ਬਾਹਰ ਖੋਲ, ਬਾਹਰ ਖੋਲ, ਬਾਹਰ।
ਅੱਛਾ ਜੀ, ਲਓ ਜੀ, ਇਹ ਦੱਸ। ਅੱਛਾ, ਬਾਹਰ ਖੋਲਾਂ ਹੈਂ?
ਹਾਂ, ਨਿਕਲ ਜਾ ਬਾਹਰ, ਨਿਕਲ ਜਾ, ਨਿਕਲ ਜਾ, ਨਿਕਲ ਜਾ। ਉਹ ਨਹੀਂ ਨਹੀਂ, ਉਹ ਨਹੀਂ, ਸਾਨੂੰ ਲੋੜ ਹੀ ਨਹੀਂ ਯਾਰ, ਇਹੋ ਜਿਹੇ ਕਿਰਾਏਦਾਰ ਦੀ ਨਹੀਂ ਲੋੜ ਯਾਰ।
ਉਹ ਗੱਲ ਤਾਂ ਸੁਣ ਲਾ, ਉਹ ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ ਲਾ, ਉਹ ਗੱਲ ਤਾਂ ਸੁਣ ਲਾ,
ਉਹ ਨਹੀਂ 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 ਨਹੀਂ, ਕਿਰਾਏ ਇਹੋ ਜਿਹੇ ਕਿਰਾਏਦਾਰ ਤੋਂ ਅਸੀਂ ਕੀ ਲੈਣਾ? ਉਹ ਨਹੀਂ ਨਹੀਂ ਨਹੀਂ, ਤੂੰ ਟੱਪ ਯਾਰ, ਟੱਪ ਟੱਪ ਟੱਪ, ਖੋਲ ਬਾਹਰ ਬਾਹਰ।
ਉਹ ਗੱਲ ਤਾਂ ਸੁਣ ਲਾ ਤੂੰ,
ਉਹ ਨਹੀਂ, ਇਹੋ ਜਿਹੇ ਕਿਰਾਏਦਾਰ ਦੀ ਲੋੜ ਨਹੀਂ ਭਰਾਵਾ, ਨਿਕਲ ਜਾ, ਨਿਕਲ ਜਾ ਭਰਾਵਾ, ਨਿਕਲ ਜਾ, ਬੰਦ ਫੇਰ ਹੀ ਨਾ ਆ ਜੇ ਕਿਤੇ।
ਗੱਲ ਤਾਂ ਸੁਣ ਲਾ।
ਕਮਾਲ ਹੋ ਗਈ ਯਾਰ, ਇਹੋ ਜਿਹੇ ਵੀ ਕਲਾ ਕ- ਕ- ਆਉਂਦੇ ਕਿਰਾਏਦਾਰ ਯਾਰ, ਲੈ ਕੇ ਬਹਿ ਗਏ ਯਾਰ ਸਾਨੂੰ ਤਾਂ ਯਾਰ, ਭੈਣ ਨਵੇਂ ਤੋਂ ਨਵੇਂ ਆ।
Oh my god. Did you? Oh my god. Did you? Oh my god. Did you?